ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਲੇਟਾਂ ਪਾਉਣੀ ਦੱਸੂਗੇ ਜੀ ਵੀ ਘੱਟ ਨਾਪ ਵਾਲੇ suit 'ਚ ਕਿੰਨੀਆਂ ਪਲੇਟਾਂ ਪਾਉਣੀਆਂ ਜੀ, ਵੱਧ ਨਾਪ ਵਾਲੇ suit 'ਚ ਕਿਵੇਂ ਪਲੇਟਾਂ ਪਾਉਣੀਆਂ ਜੀ, ਤੁਹਾਨੂੰ ਸਾਰੇ ਦੱਸਾਂਗੇ ਜੀ ਅੱਜ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਘੱਟ ਨਾਪ ਵਾਲਾ kameez ਹੈ ਜੀ ਆਪਣਾ, ਠੀਕ ਹੈ। ਇਹ 'ਚ ਕਿਵੇਂ ਪਲੇਟਾਂ ਦੱਬਣੀਆਂ ਜੀ ਆਪਾਂ ਦੱਸਦੇ ਹਾਂ ਜੀ, ਠੀਕ ਹੈ। ਪਲੇਟਾਂ ਦੇ ਨਿਸ਼ਾਨ ਮੈਂ ਲਾ ਲਏ ਆ ਜੀ ਪਹਿਲਾਂ ਹੀ, ਠੀਕ ਹੈ। ਤੁਹਾਨੂੰ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਸਿੱਧੀਆਂ ਪਲੇਟਾਂ ਪਾਵਾਂਗੇ। ਇਹ ਵੀ ਦੱਸਾਂ ਵੀ ਕਿਵੇਂ ਆਪਾਂ ਪਲੇਟਾਂ 'ਚ ਕਿੰਨਾ ਕੱਪੜਾ ਚੱਕਣਾ ਹੈ ਜੀ। ਇਹ ਯਾਦ ਰੱਖਿਓ ਵੀ ਘੱਟ ਨਾਪ ਵਾਲਾ ਹੈ, ਹਮੇਸ਼ਾ ਹੀ ਹੇਠਾਂ ਕੱਪੜਾ ਰੱਖਣਾ ਹੀ ਰੱਖਣਾ ਪਲੇਟਾਂ ਦੇ, ਠੀਕ ਹੈ। ਐਦਾਂ ਕੱਪੜਾ ਕੱਟ ਕੇ ਇਹ ਰੱਖਣਾ ਹੀ ਰੱਖਣਾ ਹੈ। ਇਹ ਨਾ ਕੱਪੜਾ ਸ਼ਰਿੰਕ ਨਹੀਂ ਹੁੰਦਾ ਹੈਗਾ, ਠੀਕ ਹੈ। ਸੋ ਚਾਲ ਆਪਾਂ ਨੇ ਬਰੀਕ ਕਰ ਲੈਣੀ ਹੈ ਜੀ। ਕੋਈ ਵੀ ਇੱਥੇ ਆਪਾਂ ਡਬਲ ਸਿਲਾਈ ਨਹੀਂ ਕਰਨੀ ਹੈਗੀ, ਸਿੰਗਲ ਸਿਲਾਈ ਦੇ ਨਾਲ ਹੀ ਆਪਾਂ ਪਲੇਟਾਂ ਪਾਵਾਂਗੇ, ਠੀਕ ਹੈ। ਜਿਹੜੇ ਘੱਟ ਨਾਪ suit ਦੇ ਪਲੇਟਾਂ ਪੈਣੀਆਂ ਜੀ, ਉਹ ਕੱਪੜਾ ਘੱਟ ਚੱਕ ਹੁੰਦਾ ਜੀ। ਇਹਨਾਂ ਦੀ ਜਿਹੜੀ ਕਮਰ ਸੀਗੀ 14.5 ਇੰਚ ਤਿਆਰ ਹੈ ਜੀ ਕਮਰ। ਸੋ ਉਹਦੇ ਅਕੋਰਡਿੰਗ ਹੀ ਆਪਾਂ ਪਲੇਟ ਪਾਵਾਂਗੇ। ਇਹ ਸਿਰਫ ਅੱਧੇ ਇੰਚ ਨਾਲ ਘੱਟ ਪਲੇਟ ਪਾਵਾਂਗੇ ਜੀ ਆਪਾਂ। ਆ ਦੇਖੋ, ਠੀਕ ਹੈ। ਥੋੜੀ ਸੈਂਟਰ 'ਚ ਬਾਅਦ ਚੱਕਣਾ ਕੱਪੜਾ, ਸਾਈਡਾਂ ਤੇ ਬਰੀਕ ਕਰ ਦੇਣਾ ਜੀ, ਠੀਕ ਹੈ। ਇਹ ਘੱਟ ਨਾਪ ਵਾਲੇ suit ਦੀ ਪਲੇਟ ਆ ਜੀ ਇਹ। ਇਸੀ ਤਰ੍ਹਾਂ ਆਪਾਂ ਦੋਨੇ ਪਾਸੇ ਚੱਕ ਦੂੰਗੇ, ਸਿਰਫ ਪੈਰ ਪੈਰ ਦੀ ਸਿਲਾਈ ਚੱਕਣੀ ਹੈ ਜੀ, ਜੇ ਆਪਣਾ ਘੱਟ ਨਾਪ ਹੋਵੇ। ਇਹਦੇ ਵਿੱਚ ਕੀ ਹੁੰਦਾ, ਜੇ ਵੱਧ ਨਾਪ ਚੱਕਦੇ ਆ ਜੀ ਕੱਪੜਾ, ਫਿਰ ਕੱਪੜਾ ਜ਼ਿਆਦਾ ਇਕੱਠਾ ਹੋ ਜਾਂਦਾ ਵਿੱਚ ਜੀ, ਇਹ ਫਿਟਿੰਗ ਨਹੀਂ ਆਉਂਦੀ ਹੈਗੀ। ਉਸ ਤੋਂ ਪਹਿਲਾਂ ਹੀ ਘੱਟ ਫਿਟਿੰਗ ਹੁੰਦੀ ਹੈ। ਸੋ ਆਪਾਂ ਇਹਦਾ ਹਿਸਾਬ ਹੀ ਚੱਕਣਾ ਹੈ ਜੀ, ਠੀਕ ਹੈ। ਪੁਆਇੰਟ ਨਾਲ ਪੁਆਇੰਟ ਫੜ ਕੇ ਪੈਰ ਪੈਰ ਦੀ ਪਲੇਟ ਪਾਵਾਂਗੇ ਤੇ ਥੋੜੀ ਲਿਆ ਕੇ ਬਾਹਰ ਕੱਢ ਦਾਂਗੇ ਸਿਲਾਈ, ਤਾਂ ਧਾਗੇ ਨੂੰ ਵਲ ਪੈ ਜਾਵੇ। ਇਹਦੇ ਨਾਲ ਕੀ ਹੁੰਦਾ ਹੈ, ਪਲੇਟ ਖੁੱਲਦੀ ਨਹੀਂ ਹੈਗੀ, ਠੀਕ ਹੈ ਜੀ। ਇਹ ਘੱਟ ਨਾਪ ਵਾਲੇ ਦੇਖੋ kameez ਸਿੱਧੀਆਂ ਪਲੇਟਾਂ ਹੈਗੀਆਂ ਜੀ। ਆਪਾਂ ਬਿਲਕੁਲ ਪਤਾ ਨਹੀਂ ਲੱਗਦਾ ਵੀ ਆਪਾਂ ਨੇ ਪਲੇਟਾਂ ਪਾਈਆਂ ਕਿ ਨਹੀਂ, ਕਿਉਂਕਿ ਘੱਟ ਕੱਪੜਾ ਚੱਕਿਆ, ਇਹਨਾਂ ਦੀ ਨਾਪ ਵੀ ਘੱਟ ਹੈ ਜੀ, ਠੀਕ ਹੈ। ਆ ਦੇਖੋ, ਇਹਦਾ ਨਾਪ ਘੱਟ ਹੋਣ ਕਰਕੇ ਆਪਾਂ ਨੇ ਘੱਟ ਕੱਪੜਾ ਚੱਕਿਆ ਜੀ, ਪੈਰ ਪੈਰ ਸਿਲਾਈ ਲਾਈ ਹੈ ਜੀ, ਠੀਕ ਹੈ। ਸਿੱਧੀਆਂ ਪਲੇਟਾਂ ਪਾ ਲਈ, ਇਸੇ ਤਰ੍ਹਾਂ ਤਿਰਛੀਆਂ ਪਲੇਟਾਂ ਪਾਵਾਂਗੇ, ਠੀਕ ਹੈ। ਉਹ ਅਸੀਂ ਕਿਵੇਂ ਚੱਕਣੀ ਹੈ ਪਲੇਟਾਂ ਆਪਣੀਆਂ। ਤਿਰਛੀਆਂ ਪਲੇਟਾਂ ਪਾਉਣ ਵਾਸਤੇ ਆਪਾਂ ਇੱਥੋਂ ਪੈਰ ਪੈਰ ਸਿਲਾਈ ਚੱਕਣੀ ਹੈ ਜੀ, ਅੱਗੇ ਤੋਂ ਆ ਕੇ ਬਰੀਕ ਚੱਕ ਕਰ ਦੇਣੀ ਹੈ ਜੀ, ਜਦੋਂ ਪੁਆਇੰਟ ਤੇ ਆਉਣਾ ਹੈ। ਆ ਦੇਖੋ, ਠੀਕ ਹੈ। ਜਿਹੜਾ ਆਪਣੇ ਇਹ ਵਾਲੇ ਕੱਪੜੇ ਹੁੰਦੇ ਆ ਜੀ ਘੱਟ ਨਾਪ ਵਾਲੇ, ਇੱਥੋਂ ਵੀ ਆਪਾਂ ਨੇ ਪੈਰ ਪੈਰ ਸਿਲਾਈ ਰੱਖਣੀ ਹੈ। ਜਿਹੜੇ ਵੱਧ ਨਾਪ ਵਾਲੇ ਹੁੰਦੇ ਆ ਜੀ, ਉਹ ਆਪਾਂ ਨੇ ਥੋੜਾ ਵੱਧ ਕੱਪੜਾ ਚੱਕਣਾ ਹੈ ਜੀ, ਫਿਰ ਕੱਪੜਾ ਤੇ ਇਕੱਠਾ ਨਹੀਂ ਹੁੰਦਾ ਹੈਗਾ, ਠੀਕ ਹੈ। ਇਹ ਹੈ ਘੱਟ ਨਾਪ ਵਾਲੀ ਪਲੇਟ।
ਆ ਦੇਖੋ, ਕੱਪੜਾ ਹਿਸਾਬ ਦਾ ਹੀ ਚੱਕਣਾ ਹੈ ਜੀ ਇੱਥੇ, ਠੀਕ ਹੈ। ਆ ਦੇਖੋ, ਇਧਰੋਂ ਵੀ ਆਪਾਂ ਪੈਰ ਪਾਈ ਸਿਲਾਈ ਲਾ ਦਾਂਗੇ। ਇਸੀ ਤਰ੍ਹਾਂ ਆਪਾਂ ਬਾਹਰ ਕੱਢਦੇ ਹਾਂ। ਬਾਹਰ ਆ ਕੇ ਵੀ ਥੋੜੀ ਮਸ਼ੀਨ ਘੁਮਾਉਣੀ ਹੈ ਜੀ, ਤਾਂ ਕਿ ਧਾਗੇ ਨੂੰ ਥੋੜਾ ਬਲ ਜਿਹਾ ਪੈ ਜਾਵੇ, ਧਾਗਾ ਲੌਕ ਹੋ ਜਾਂਦਾ ਜੀ ਫਿਰ ਇੱਥੇ, ਠੀਕ ਹੈ ਜੀ। ਇਹ ਤਾਂ ਹੈਗੀ ਹੈ ਘੱਟ ਨਾਪ ਵਾਲੇ kameez ਦੀਆਂ ਪਲੇਟਾਂ ਹੋ ਗਈਆਂ, ਠੀਕ ਹੈ, ਜਿਹੜੀ ਪੈਰ ਪੈਰ ਚੱਕਣੀਆਂ ਜੀ। ਹੁਣ ਤੁਹਾਨੂੰ ਦੱਸਦੇ ਹਾਂ ਵੱਧ ਪੈਰ ਕਿੱਦਾਂ ਚੱਕਣੀਆਂ ਜੀ ਪਲੇਟਾਂ ਆਪਣੀਆਂ, ਠੀਕ ਹੈ ਜੀ। ਤੁਸੀਂ ਸਿੱਧੇ ਪਾਸੇ ਵੀ ਦੇਖ ਲਓ ਜੀ, ਮੈਂ ਪਲੇਟਾਂ ਪਾਈਆਂ ਜੀ ਆਪਾਂ ਨੇ, ਠੀਕ ਹੈ। ਜੇ ਪਲੇਟਾਂ ਸਹੀ ਹੋਣਗੀਆਂ ਨਾ, ਆਪਣੇ ਆਪ ਫਿਟਿੰਗ ਬਣਨ ਲੱਗ ਜਾਂਦੀ ਹੈ ਜੀ ਪਲੇਟਾਂ ਦੀ। ਆਹ ਦੇਖੋ, ਠੀਕ ਹੈ ਜੀ। ਇਹ ਘੱਟ ਨਾਪ ਵਾਲੇ kameez 'ਚ ਪਲੇਟਾਂ ਪਾਈਆਂ ਜੀ ਆਪਾਂ। ਹੁਣ ਆਪਾਂ ਦੂਜੇ ਪੱਲੇ ਪਾ ਕੇ ਦਿਖਾਵਾਂਗੇ ਜੀ ਵੀ ਵੱਧ ਨਾਪ ਵਾਲੇ ਪਲੇਟ ਕਿਵੇਂ ਪੈਂਦੀ ਹੈ ਜੀ, ਠੀਕ ਹੈ। ਜਿਨ੍ਹਾਂ ਸੂਟਾਂ ਦੀ ਕਮਰ 16 ਤੇ ਉੱਪਰ ਹੈ ਜੀ, ਉਹਨਾਂ ਦੀ ਕਿਵੇਂ ਪਲੇਟਾਂ ਪੈਣੀ ਹੈ ਜੀ, ਤੁਹਾਨੂੰ ਦੱਸਦੇ ਆ ਜੀ। 16, 17, 18, 19 ਜਿੰਨੇ ਵੀ ਹੋਵੇ ਜੀ, ਠੀਕ ਹੈ, ਉਹਦੀ ਕਿਵੇਂ ਪਲੇਟਾਂ ਪੈਣੀਆਂ, ਕਿੰਨੇ ਆਪਾਂ ਕੱਪੜਾ ਚੱਕਣਾ, ਉਹ ਤੁਹਾਨੂੰ ਦੱਸਦੇ ਆ ਜੀ। ਇਹ ਪਿਛਲਾ ਪੱਲਾ ਲੱਤਾ ਜੀ ਮੈਂ suit ਦਾ ਹੀ, ਬਾਅਦ ਚ ਅਸੀਂ ਉਧੇੜ ਦੇਣੀ ਹੈ ਜੀ, ਇਹ ਦੱਸਣ ਵਾਸਤੇ ਕਰ ਰਹੇ ਹਾਂ ਜੀ ਇਹ, ਠੀਕ ਹੈ। ਉਸੇ ਤਰ੍ਹਾਂ ਆਪਾਂ ਕੱਪੜਾ ਲੈ ਲੈਣਾ ਜੀ, ਇੱਕ ਕੱਪੜਾ ਰੱਖਾਂਗੇ ਜੀ। ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜੀ ਪਲੇਟ ਹੈ ਮੋਟੀ ਦੱਬਣੀ ਹੈ ਜੀ ਆਪਾਂ ਨੇ, ਠੀਕ ਹੈ, ਤਾਂ ਕਿ ਜਿਹੜੀ ਕਮਰ ਦਾ ਫਰਕ ਹੁੰਦਾ, ਜਿੱਦਾਂ ਕਿਸੇ ਦੀ ਫਿਟਿੰਗ 20 ਇੰਚ ਹੁੰਦੀ ਆ, ਕਮਰ 18 ਹੁੰਦੀ ਹੈ, ਠੀਕ ਹੈ, ਜਿਹੜੇ ਉਹ ਡਿਸਟੈਂਸ ਹੁੰਦਾ 2 ਇੰਚ ਦਾ, ਉਹ ਅੱਧਾ ਕੁ ਆਪਾਂ ਨੇ 1 ਇੰਚ ਆਪਣੇ ਪਲੇਟਾਂ 'ਚ ਲੈ ਕੇ ਆਉਣਾ ਜੀ ਉਹ। ਸੋ ਆਪਾਂ ਇਦਾਂ ਪਲੇਟਾਂ ਪਾਵਾਂਗੇ, ਠੀਕ ਹੈ, ਅੱਧਾ ਅੱਧਾ ਇੰਚ ਦੀਆਂ ਪਲੇਟਾਂ, ਠੀਕ ਹੈ, ਵਿੱਚ ਪਾਵਾਂਗੇ ਜੀ। ਜਿਨ੍ਹਾਂ ਦੀ ਕਮਰ ਤੇ ਫਿਟਿੰਗ ਦਾ ਗੈਪ 2 ਜਾਂ 1.5 ਇੰਚ ਦਾ ਹੋਵੇ, ਠੀਕ ਹੈ। ਅੱਧਾ ਇੰਚ ਆਪਾਂ ਕੱਪੜਾ ਚੱਕ ਕੇ ਪਲੇਟ ਪਾਉਣੀ ਹੈ ਜੀ, ਮੋਟੀ ਪਲੇਟ ਦੱਬਣੀ ਹੈ ਜੀ, ਜਿਨ੍ਹਾਂ ਦੀ ਫਿਟਿੰਗ ਜ਼ਿਆਦਾ ਹੈ ਜੀ, ਠੀਕ ਹੈ, ਜਾਂ 16 ਤੇ ਉੱਪਰ ਹੋਵੇ। ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਪਲੇਟ ਪਾ ਲੈਂਦੇ ਆ ਜੀ। ਆਹ ਦੇਖੋ ਜੀ, ਪਲੇਟ ਦੇ ਸੈਂਟਰ 'ਚ ਆਪਾਂ ਨੇ ਅੱਧਾ ਇੰਚ ਨਿਸ਼ਾਨ ਲਾ ਲੈਣੇ ਆ ਜੀ, ਤੁਹਾਨੂੰ ਦੱਸਣ ਵਾਸਤੇ ਲਾ ਰਹੇ ਹਾਂ ਜੀ, ਆਹ ਚੰਗੀ ਤਰ੍ਹਾਂ ਸਮਝ ਆ ਸਕੇ, ਠੀਕ ਹੈ। ਇੱਥੇ ਲਿਆਉਣੀ ਹੈ, ਇੱਥੋਂ ਬਾਹਰ ਕੱਢ ਦੇਣਾ ਹੈ, ਠੀਕ ਹੈ। ਇਹ ਤਾਂ ਹੋ ਗਈਆਂ ਆਪਣੀਆਂ ਵੱਧ ਨਾਪ ਵਾਲੇ kameez ਦੀਆਂ ਪਲੇਟਾਂ, ਠੀਕ ਹੈ। ਇੱਧਰ ਵੀ ਦੇਖੋ, ਠੀਕ ਹੈ, ਥੋੜੀ ਇਸ ਤਰ੍ਹਾਂ ਹੋ ਜਾਂਦੀ ਹੈ ਜੀ, ਆਪਣੇ ਆਪ ਸ਼ੇਪ ਬਣ ਜਾਂਦੀ ਹੈ ਜੀ, ਜੇ ਆਪਾਂ ਕੱਪੜਾ ਵੱਧ ਚੱਕਦੇ ਆ ਜੀ ਪਲੇਟਾਂ ਵਿੱਚ, ਠੀਕ ਹੈ। ਜਿਹੜੀ ਆਪਣੀ ਕਮਰ ਦਾ ਫਾਸਲਾ ਹੁੰਦਾ ਹੈ ਜੀ ਆਪਣੀ ਫੀਡਿੰਗ ਨਾਲ ਤੋਂ, ਉਹ 1 ਇੰਚ ਆਪਣਾ ਪਲੇਟਾਂ ਚਲੇ ਜਾਂਦਾ ਹੈ। ਇਸ ਕਰਕੇ ਜਿਹੜੀ ਆਪਣੀ ਫਿਟਿੰਗ ਹੁੰਦੀ ਆ ਉਹ ਇਦਾਂ ਆ ਜਾਂਦੀ, ਥੋੜੀ ਗੋਲਾਈ 'ਚ ਨਹੀਂ ਆਉਂਦੀ ਹੈਗੀ, ਇਦਾਂ ਕਰਕੇ ਉਹ ਸਿੱਧੀ ਤਰ੍ਹਾਂ ਦੀ ਆ ਜਾਂਦੀ ਹੈ, ਵਧੀਆ ਫਿਟਿੰਗ ਆਉਂਦੀ ਹੈ ਜੀ ਉਹਦੇ ਨਾਲ, ਠੀਕ ਹੈ। ਘੱਟ ਗੋਲਾਈ ਦੇਣੀ ਪੈਂਦੀ ਹੈ ਫਿਟਿੰਗ ਨੂੰ, ਜੇ ਆਪਣੇ ਪਲੇਟਾਂ ਦਾ ਕੱਪੜਾ ਵੱਧ ਚੱਕਿਆ ਹੋਵੇ।
ਤਾਂ ਹੁਣ ਵੱਧ ਨਾਪ ਵਾਲਾ kameez ਪਲੇਟਾਂ ਵਾਲਾ ਦੱਸਦੇ ਤਿਰਛੀਆਂ ਜੀ, ਵੀ ਕਿਵੇਂ ਪੈਣੀ ਹੈ ਜੀ ਇਹ। ਠੀਕ ਹੈ, ਜਦੋਂ ਵੱਧ ਨਾਪ ਵਾਲਾ ਕੱਪੜਾ ਚੱਕਣਾ ਹੈ ਜੀ, ਥੋੜਾ ਵੱਧ ਚੱਕਣਾ ਜੀ, ਉੱਪਰ ਵੱਧ ਚੱਕਣਾ ਹੈ ਜੀ। ਇਹ ਮੋਢੇ ਦੀ ਪਲੇਟ ਪਾਉਣ ਲੱਗੀ ਹਾਂ ਜੀ ਮੈਂ। ਮੋਢੇ ਦੀ ਪਲੇਟ ਵਿੱਚ ਇੱਕ ਪੈਰ ਤੋਂ ਵੱਧ ਕੱਪੜਾ ਚੱਕਣਾ ਹੈ ਜੀ। ਠੀਕ ਹੈ, ਆਹ ਦੇਖੋ, ਬਾਹਰ ਕੱਢਣੀ ਫਿਰ ਆਪਾਂ ਪਲੇਟ, ਤੁਹਾਨੂੰ ਦਿਖਾਉਣੀ ਹੈ ਜੀ। ਆਹ ਦੇਖੋ, ਵੱਧ ਕੱਪੜਾ ਚੱਕਣਾ ਹੈ ਜੀ। ਤੁਸੀਂ ਇਸ ਤੋਂ ਵੱਧ ਚੱਕ ਸਕਦੇ ਹੋ ਤੇ ਖਿੱਚ ਗੋਜਾ ਜਿਹਾ ਨਹੀਂ ਪੈਂਦਾ ਹੈਗਾ, ਕੱਪੜੇ ਵਲ ਨਹੀਂ ਪੈਂਦਾ ਹੈਗਾ। ਠੀਕ ਹੈ, ਇੱਥੇ ਤੁਸੀਂ ਮੋਟੀ ਪਲੇਟ ਦੱਬਣੀ ਹੈ ਜੀ, ਥੋੜੀ ਜਿਹੀ ਪਿੱਛੋਂ ਤੋਂ, ਤਾਂ ਕਿ ਫਿਟਿੰਗ ਵਧੀਆ ਆ ਸਕੇ। ਠੀਕ ਹੈ ਜੀ, ਅੱਗੇ ਨੂੰ ਆ ਕੇ ਬਰੀਕ ਚੱਕ ਦੇਣੀ। ਇਹ ਥੋੜਾ ਫਰਕ ਹੁੰਦਾ ਪਲੇਟਾਂ ਦਾ, ਜਿਹੜੇ ਵੱਧ ਨਾਪ ਵਾਲੇ suit ਹੁੰਦੇ ਆ ਜੀ, ਘੱਟ ਨਾਪ ਵਾਲੇ suit ਹੁੰਦੇ ਆ, ਉਹਨਾਂ ਫਰਕ ਹੁੰਦਾ ਪਲੇਟਾਂ ਦਾ ਜੀ। ਸੋ ਆਪਣੀ ਪਲੇਟਾਂ ਪੈ ਗਈਆਂ ਜੀ। ਘੱਟ ਨਾਪ ਵਾਲਾ ਤੁਹਾਨੂੰ ਦੱਸਦੀ ਹਾਂ ਜੀ, ਵੱਧ ਨਾਪ ਵਾਲਾ suit ਦੱਸਦੀ ਕਿਵੇਂ ਪੈਣੀ ਹੈ ਪਲੇਟਾਂ ਜੀ। ਜੇ ਸਾਡੀ ਵੀਡੀਓ ਅੱਜ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।